ਅੰਦਰ ਜਾਂਦੇ ਜਾਂਦੇ ਜਾਂਦਾ ਮੇਰੇ ਸੰਦੇਸ਼ ਵਿੱਚ ਜਾਂਦਾ ਆਇਆ ਆਇਆ ਹੈ ਹੈਲੋ ਆਇਆ ਆਇਆ ਅੱਜ ਜਿਹੜੀ ਸ਼੍ਰੀ ਮੁਖਸਰ ਸਾਹਿਬ ਦੀ ਸਮੁੱਚੀ ਪ੍ਰੈਸ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਬੁਲਾਇਆ ਅਸੀਂ ਅੱਜ ਬੈਠੇ ਆਂ ਸ਼੍ਰੀ ਮੁਖਸਰ ਸਾਹਿਬ ਦੇ तकरीबन 50 ਸਾਲ ਹੋ ਗਏ ਐ ਸਿਨੇਮਾ ਬਣੇ ਨੂੰ ਰਾਜਪਾਲ ਸਿਨੇਮਾ ਇੱਥੇ ਪੰਜਾਬੀ ਫਿਲਮ ਜਿਹੜੀ ਸ਼ੁੱਕਰਵਾਰ ਰਿਲੀਜ਼ ਹੋਣ ਜਾ ਰਹੀ ਹੈ ڈاکੂਆਂ ਦਾ ਮੁੰਡਾ 3 ਜਿਸ ਦੀ ਸਟਾਰ ਕਾਸਟ ਇੱਥੇ ਪਹੁੰਚਣ ਵਾਲੀ ਹੈ ਉਹਦੇ ਸਬੰਧ ਦੇ ਵਿੱਚ ਅੱਜ ਤੁਹਾਨੂੰ ਸਾਰੇ ਪ੍ਰੈਸ ਰਿਪੋਰਟਰਸ ਨੂੰ ਪ੍ਰੈਸ ਫੋਟੋਗ੍ਰਾਫਰਸ ਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ ਕਿ ਤੁਸੀਂ ਆ ਕੇ ਇਸ ਫਿਲਮ ਦੀ ਕਵਰੇਜ ਵੀ ਕਰੋ ਔਰ ਜਿਹੜੀ ਸਟਾਰ ਕਾਸਟ ਆ ਰਹੀ ਹੈ ਉਹਨਾਂ ਦੇ ਰੂਗਰੂ ਹੋ ਕੇ ਉਹਨਾਂ ਤੋਂ ਵੀ ਤੁਸੀਂ ਆਪਦੇ ਜਿਹੜੇ ਪ੍ਰਸ਼ਨ ਆ ਪੁੱਛੋ ਇਸ ਫਿਲਮ ਦਾ ਹੀਰੋ ਹੈ ਜਿਹੜਾ ਉਹ ਦੇਵ ਖਰੋੜਾ ਜਿਸਨੇ ਆਪਣੀ ਮਿਹਨਤ ਦੇ ਨਾਲ ਬੜੀ ਤਰੱਕੀ ਕੀਤੀ ਇੰਡਸਟਰੀ ਨੂੰ ਪੰਜਾਬੀ ਫਿਲਮ ਇੰਡਸਟਰੀ ਨੂੰ ਬੜੀਆਂ ਸੁਪਰ ਹਿੱਟ ਫਿਲਮਾਂ ਦਿੱਤੀਆਂ ਸੋ ਉਮੀਦ ਕਰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬੀਆਂ ਨੂੰ ਇਹ ਜਿਹੜੀ ਆਉਣ ਵਾਲੀ ਫਿਲਮ ਆ ڈاکੂਆਂ ਦਾ ਮੁੰਡਾ 3 ਇਹ ਵੀ ਉਹਨਾਂ ਨੂੰ ਬਹੁਤ ਵਧੀਆ ਲੱਗੇਗੀ ਤੇ ਇਹ ਵੀ ਫਿਲਮ ਸੁਪਰ ਹਿੱਟ ਹੋਏਗੀ ਤੇ ਪੰਜਾਬੀ ਸੱਭਿਆਚਾਰ ਦੇ ਵਿੱਚ ਇੱਕ ਹੋਰ ਮੇਲ ਦਾ ਪੱਥਰ ਸਾਬਤ ਹੋਏਗੀ ਮੈਂ ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ ਦਾ ਬਹੁਤ-ਬਹੁਤ ਸ਼ੁਕਰੀਆ ਬਹੁਤ ਸੋਹਣਾ ਬੋਲੇ ਨੇ ਔਰ ਆਲਵੇਜ਼ ਜਦੋਂ ਇਹੋ ਜਿਹੇ ਪ੍ਰੋਗਰਾਮ ਨੇ ਦਾ ਪੰਜਾਬੀ ਸੱਮੇ ਦੀ سپورਟ ਹੋ ਰਹੀ ਹੈ ਪੰਜਾਬੀ ਸੱਮੇ ਦੀ سپورਟ ਵਾਸਤੇ ਔਰ ਸੱਚੀ ਤੁਸੀਂ ਗਾਂਧੀ ਦੇ ਟਾਈਮ ਤੇ ਐਫਰਟ ਕੀਤਾ ਕਿ ਅਸੀਂ ਨਵੇਂ ਸੀਗੇ ਦਾ ਟਾਈਮ ਤੁਹਾਨੂੰ ਕੋਈ ਜਾਣਦਾ ਵੀ ਨਹੀਂ ਸੀ ਤੁਸੀਂ ਇੱਕ ਸ਼ੋਅ ਤੋਂ ਫਿਲਮ ਨੂੰ ਚਾਰ ਸ਼ੋਅ ਤੱਕ ਲੈ ਕੇ ਥੋੜੇ ਵਰਗੇ ਭਰਾਵਾਂ ਦੇ ਦੇ ਪਿਆਰ ਸਦਕਾ ਮੈਨੂੰ ਲੱਗਦਾ ਅੱਜ ਮੈਂ ਇੱਥੇ ਬੈਠਾ ਕਿ ਮੈਂ 22 ਫਿਲਮਾਂ ਕਰ ਚੁੱਕਾ ਹਾਂ ਤੁਹਾਡੇ ਵਰਗੇ ਬਣਾਉਣ ਦਾ ਜੇ ਸਹਿਯੋਗ ਰਿਹਾ ਸਾਥ ਰਿਹਾ ਸਾਡਾ ਪੰਜਾਬੀ ਸਿਨੇਮੇ ਦੇ ਵਿੱਚ ਮੈਂ ਨਿਰੰਤਰ ਕੰਮ ਕਰ ਰਿਹਾ ਸੋ ਥੈਂਕ ਯੂ ਬਰਾਦਰ ਸਾਹਿਬ ਅਰ ਭਾਈ ਜੀ ਕਹਿਣ ਤੇ ਸਾਡਾ ਪ੍ਰੋਗਰਾਮ ਬਾਕੀ ਕੁਝ ਹੋਰ ਸੀਗਾ ਇੱਕ ਅਸੀਂ ਕੈਨਸਲ ਕੀਤਾ ਵਿੱਚੋਂ ਮੈਂ ਕਹਿੰਦਾ ਇੱਧਰ ਜ਼ਰੂਰ ਜਾ ਕੇ ਆਉਣਾ ਬਹੁਤ ਪਿਆਰ ਕਰਦੇ ਆ ਔਰ ਕੀ ਵਾਰ ਇਹਨਾਂ ਨੇ ਪਹਿਲਾਂ ਵੀ ਇਨਵਾਈਟ ਕੀਤਾ ਜਿੱਥੇ ਮੈਂ ਜਾ ਨਹੀਂ ਸਕਿਆ ਕਿਉਂਕਿ ਜਿਵੇਂ ਐਨੇ ਹੁੰਦੇ ਆ ਜ਼ਿੰਦਗੀ ਦੇ ਵਿੱਚ ਭਜਨ ਣਟ ਬਹੁਤ ਹੁੰਦੀ ਆ ਸਮਝ ਆਲਤੀ ਹਾਂਜੀ ਹਾਂ ਸੋ ਮੈਂ ਖੈਰ ਉਹ ਲੰਬਾ ਉਤਾਰ ਕੇ ਆਉਣਾ ਪਿਛਲਾ ਜਿਹੜਾ ਹੈਗਾ ਮੈਂ ਸਾਡੀ ਟੀਮ ਨੂੰ ਕਿਹਾ ਧੰਨਵਾਦ ਜੀ ਸੋ ਪਿਆਰ ਆ ਤੁਹਾਡਾ ਜੀ ਥੈਂਕ ਯੂ ਵੈਰੀ ਮੱਚ ਤੇ ਬਾਕੀ ਹੁਣ ਉਹਨੇ ਆਪਾਂ ਫਿਲਮ ਤੇ ਪਹਿਲੀਆਂ ਜਿਹੜੀਆਂ ਦੋ ਫਿਲਮਾਂ ਆਈਆਂ ਸੀਗੀਆਂ ਜੀ 1 ਤੇ 2 ਹਾਂਜੀ ਉਹ ਕਿਸੇ ਦੀ ਲਾਈਫ ਤੇ ਆਧਾਰਿਤ ਸੀਗੀਆਂ ਦੋਵੇਂ ਆ ਜਿਵੇਂ ਇੱਕ ਮਿੰਟੋ ਗੁਰਸਰੀਏ ਦੇ ਸੀਗੀ ਉਹਨਾਂ ਦੀ ਕਿਤਾਬ ਡਾਕੂਆਂ ਦਾ ਮੁੰਡਾ ਤੇ ਬੇਸਡ ਸੀਗੀ ਜਿਹੜੀ ਸੈਕੰਡ ਵਾਲੀ ਸੀਗੀ ਉਹ ਸ਼ਰਾਬੀ ਤਾਤੇ ਸੀਗੀ ਮੰਗਾ ਸਿਕਨਡਾਲ ਤੇ ਇੱਕ ਫਿਕਸ਼ਨਲ ਸਟੋਰੀ ਹੈ ਜੀ ਇਹ ਵੀ ਜੋ ਚੱਲ ਰਿਹਾ ਆਲੇ ਦੁਆਲੇ ਬੁਰਾਈਆਂ ਚੱਲ ਰਹੀਆਂ ਨੇ ਜੋ ਸਾਡੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਪਾਉਂਦੇ ਨੇ ਜਿਹਦੇ ਵਿੱਚ ਸਿਸਟਮ ਦੇ ਲੋਕ ਵੀ ਜੁੜੇ ਹੁੰਦੇ ਨੇ ਜਿਵੇਂ ਕਿ ਆ ਕੁੜੀ ਪਿੱਛੇ ਜੇ ਫੜੀ ਗਈ ਹੈ ਜਿਹੜੀ ਪੁਲਿਸ ਵਾਲੀ ਕੁੜੀ ਸੀਗੀ ਥਾਰ ਵਾਲੀ ਬੜੀ ਮਸ਼ਹੂਰ ਹੋਈ ਆ ਸੋ ਇਦਾਂ ਦੇ ਬਹੁਤ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਸਿਸਟਮ ਦੇ ਵਿੱਚ ਜਿਹੜੇ ਆਪਣੀਆਂ ਡਿਊਟੀਆਂ ਨਹੀਂ ਸਹੀ ਤਰੀਕੇ ਨਾਲ ਨਿਭਾਉਂਦੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਸਪੋਰਟ ਕਰਦੇ ਨੇ ਇਹ ਉਹਨਾਂ ਦੇ ਅਗੇਂਸਟ ਫਿਲਮ ਹੈ ਜੀ ਕਿ ਜੇ ਤੁਸੀਂ ਹੀ ਜਿਹੜੀਆਂ ਆਪ ਜਵੇਂ ਨਸ਼ਾ ਕਾਲਜਾਂ ਸਕੂਲਾਂ ਦੇ ਵਿੱਚ ਵੰਡਿਆ ਜਾਂਦਾ ਅਸੀਂ ਤਾਂ ਆਪਣੀਆਂ ਸ਼ਿਕਾਇਤਾਂ ਲੈ ਕੇ ਤੁਹਾਡੇ ਕੋਲ ਜਾਣਾ ਕਿ ਆ ਸਾਰਾ ਕੁਝ ਬੁਰਾ ਹੋ ਰਿਹਾ ਇਹਨੂੰ ਰੋਕੋ ਜੇ ਤੁਸੀਂ ਉਹਨਾਂ ਨਾਲ ਮਿਲ ਜੂਗੀ ਤਾਂ ਫਿਰ ਇਸ ਪੰਜਾਬ ਦਾ ਕੀ ਬਣਨਾ ਪੰਜਾਬ ਦੇ ਯੂਥ ਦਾ ਕੀ ਬਣਨਾ ਸੋ ਉਦਾਂ ਦਾ ਇੱਕ ਕਨਸੈਪਟ ਹੈ ਜਿਹਦੇ ਵਿੱਚ ਅਸੀਂ ਐਂਟਰਟੇਨਮੈਂਟ ਮੁੱਖ ਰੱਖਿਆ ਤੁਹਾਨੂੰ ਹਸਾਉਗੇ ਗਿਰਮ ਅਰਵਾਉਗੇ ਤੇ ਇੱਕ ਬਹੁਤ ਸੋਹਣਾ ਸਨੇਹਾ ਦੇ ਕੇ ਜਾਓਗੇ ਔਰ ਵਾਕੀ ਇਹੋ ਜਿਹੇ ਫਿਲਮਾਂ ਦੀ ਮੈਨੂੰ ਲੱਗਦਾ ਪੰਜਾਬੀ ਸਿਨੇਮਾ ਨੂੰ ਜ਼ਰੂਰਤ ਹੈ ਜੋ ਸਾਡੇ ਸਮਾਜ ਦੇ ਆਲੇ ਦੁਆਲੇ ਜੋ ਬੁਰਾਈਆਂ ਹੋ ਰਹੀਆਂ ਨੇ ਜੋ ਵਿਟਰ ਹੈ ਉਹਦੇ ਬਾਰੇ ਸਿਨੇਮਾ ਇਹ ਚੰਗੇ ਤਰੀਕੇ ਨਾਲ ਦਿਖਾ ਸਕਦਾ ਹੈ ਔਰ ਅਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਸੋ ਮੇਰੇ ਨਾਲ ਕਵੀਰ ਦੋਹਾਨ ਮੇਰਾ ਵੀ ਜਾਣ ਪਹਿਚਾਨ ਦੇ ਮੌਤਾਜ ਨਹੀਂ ਇਹ ਮੇਰੇ ਖਿਆਲ ਚ 100 ਚ 75 ਫਿਲਮਾਂ ਕਰਕੇ ਔਰ ਵੱਡੀਆਂ ਵੱਡੀਆਂ ਫਿਲਮਾਂ ਕਰ ਚੁੱਕੇ ਹੁਣ ਮਾਰਕੋ ਜੀ ਇਹਨਾਂ ਨੇ ਬਹੁਤ ਵੱਡਾ ਮਾਰਕਾ ਮਾਰਿਆ ਸੋ ਸਾਰੇ ਸਾਇਰਸ ਕਰਾ ਦिए ਇਹਨਾਂ ਨੇ ਚਾਰੇ ਪਾਸੇ ਸੋ ਇਹ ਬਾਈਕ ਆ ਪਿਆ ਹੈ ਹਾ ਇਹਨਾਂ ਵਸੇ ਲੈ ਕੇ ਆਏ ਆ ਜੀ ਫਿਲਮ ਦੇ ਵਿੱਚ ਔਰ ਓਬਵੀਅਸਲੀ ਇਹਨਾਂ ਦੇ ਆਉਣ ਨਾਲ ਸਾਡੀ ਫਿਲਮ ਸਾਡਾ ਸਿਨੇਮਾ ਉਹਨੂੰ ਵੀ ਫਰਕ ਪਿਆ ਔਰ ਆਡੀਅנס ਦੇਖਣਾ ਚਾਹੁੰਦੀ ਹੈ ਕਿ ਜਦੋਂ ਦੋ ਬੰਦੇ ਆਮੋ ਸਾਹਮਣੇ ਖੜੇ ਨੇ ਤਾਂ ਕੀ ਹੋਣਾ ਉਹਦੇ ਫਿਲਮ ਦੇ ਵਿੱਚ ਹਨਾ ਨੈਕਸਟ ਕੁਐਸਚਨ ਸਰ ਔਰ ਇਹ ਹਰਿਆਣੇ ਤੋਂ ਨੇ ਇਹ ਮੈਂ ਦੱਸਾਂ ਇੱਕ ਪਾਸੇ ਪੰਜਾਬ ਹੈ ਤੇ ਇੱਕ ਪਾਸੇ ਹਰਿਆਣਾ ਦੋਵੇਂ ਭਾਈ ਭਾਈ ਨੇ ਪਰ ਇਹਦੇ ਵਿੱਚ ਦੋਹੇ ਟਕਰਾ ਰਹੇ ਨੇ ਸੋ ਇਹ ਤਾਂ ਚਲੋ ਇੱਕ ਫਿਲਮੀ ਰੰਗ ਹੁੰਦਾ ਬਾਕੀ ਟੋਡੀ ਪ੍ਰੈਸ ਦੀ ਆਲਵੇਸ ਫੋਟ ਰਹੀ ਹੈ ਕਿ ਤੁਸੀਂ ਸਾਡੀਆਂ ਫਿਲਮਾਂ ਬਾਰੇ ਚੰਗਾ ਲਿਖਿਆ ਵਧੀਆ ਲਿਖਿਆ ਪੰਜਾਬੀ ਸਿਨੇਮੇ ਨੂੰ ਅੱਜ ਇਸ ਬੁਲੰਦੀਆਂ ਤੱਕ ਪਹੁੰਚਾਉਣ 'ਚ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਜਿੰਨੇ ਵੀ ਤੁਸੀਂ ਖੜੇ ਹੋ ਚਾਹੇ ਆਡੀਅנס ਖੜੀ ਹੈ ਸਾਡੀ ਚਾਹੇ ਤੁਸੀਂ ਪੱਤਰਕਾਰ ਭਾਈਚਾਰਾ ਹੈ ਪੁਲਿਸ ਵਾਲੇ ਭਰਾ ਸਾਰੇ ਪੁਲਿਸ ਵਾਲੇ ਸਾਰੇ ਜੀ ਸਾਰੇ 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 ਪੁਲਿਸੇ ਦਾ ਫਰਮ ਵੀ ਬਣਾਈ ਸੀ ਸੀਡੀਐਸਪੀ ਦੇ ਬੱਲੇ ਬੱਲੇ ਕਰਾਈ ਦੀ ਪੁਲਿਸ ਦੀ ਪੁਲਿਸ ਇਹ ਮੈਂ ਫਿਲਮ ਦੇ ਸ਼ੂਟਿੰਗ ਦੇ ਦੌਰਾਨ ਜਾਂ ਉਹਦੀ ਪ੍ਰੋਮੋਸ਼ਨ ਤਰ੍ਹਾਂ ਕਿਹੋ ਜਿਹੀਆਂ ਸਮਾਜਿਕ ਚੁਣੌਤੀਆਂ ਦਾ ਸਾਹਮਣਾ ਕਰਨਾ ਚੈਲੰਜ ਆ ਟਾਸਕ ਵਿੱਚ ਹੀ ਹੁੰਦਾ ਮੈਨੂੰ ਲੱਗਦਾ ਹੈ ਕਿ ਜਦੋਂ ਫਿਲਮ ਨੂੰ ਪ੍ਰੋਮੋਟ ਕਰਨਾ ਉਹ ਜਾਦਾ ਥੋੜਾ ਜਿਹਾ ਟਫ ਹੁੰਦਾ ਹੈ ਆਲਵੇਜ਼ ਕਿਉਂਕਿ ਗਰਾਊਂਡ ਲੈਵਲ ਤੇ ਜਾਣਾ ਹੁੰਦਾ ਹੈ ਤੁਸੀ ਆਡੀਅנס ਦੇ ਵਿੱਚ ਜਾਣਾ ਹੁੰਦਾ ਹੈ ਔਰ ਖਿਆਰਾਂ ਨਾ ਘਟ ਹੁੰਦਾ ਜੀ ਸਾਰਾ ਹਰ ਬੰਦਾ ਖੜਾ ਹੁੰਦਾ ਹੈ ਕਿ ਯਾਰ ਚਾਹਣ ਵਾਲੇ ਖੜੇ ਹੁੰਦੇ ਨੇ ਪਿਆਰ ਕਰਨ ਵਾਲੇ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਕੋਈ ਸਾਡਾ ਨਾਮ ਬਣਿਆ ਲੋਕ ਜਾਣਣ ਲੱਗੇ ਉਹ ਬਹੁਤ ਹੀ ਨਰਸ਼ਾਂਗੇ ਜਦੋਂ ਬਹੁਤ ਬੰਦੇ ਨੂੰ ਮਿਲਿਆ ਨਹੀਂ ਜਾਂਦਾ ਉਹਦਾ ਕੰਮ ਕੀ ਚੱਲ ਰਹੀ ਹੁੰਦੀ ਆ ਤੇ ਜਿਹੜੇ ਸਾਡੇ ਭਰਾ ਹੁੰਦੇ ਨੇ ਬੌਂਸਰ ਵੀਰ ਉਹਨਾਂ ਦੀ ਆਪਣੀ ਡਿਊਟੀ ਹੁੰਦੀ ਆ ਉਹਨਾਂ ਨੇ ਸਾਨੂੰ ਸੇਫ ਰੱਖਣਾ ਹੁੰਦਾ ਵੀ ਇਹਨਾਂ ਨੂੰ ਕਿਸੇ ਪਾਸੋਂ ਕੋਈ ਨੁਕਸਾਨ ਨਾ ਹੋ ਜੇ ਪਰ ਸਾਡਾ ਦਿਲ ਕਰਦਾ ਹੁੰਦਾ ਕਿ ਯਾਰ ਸਾਰਿਆਂ ਨਾਲ ਫੋਟੋ ਕਰਾਈਏ ਪਰ ਉਹ ਹੋ ਨਹੀਂ ਸਕਦੀ ਕਿਉਂਕਿ ਇੱਕ ਪਾਸੇ ਇੰਨੇ ਬੰਦੇ ਖੜੇ ਹੁੰਦੇ ਨੇ ਤਾਂ ਉਹ ਥੋੜਾ ਜਿਹਾ ਔਖਾ ਹੋ ਜਾਂਦਾ ਚੁਣੌਤੀਆਂ ਹੁੰਦੀਆਂ ਨੇ ਕਈ ਲੋਕ ਖੁਸ਼ ਹੁੰਦੇ ਕਿ ਨਰਾਜ਼ ਹੁੰਦੇ ਨੇ ਸਾਰਿਆਂ ਨੂੰ ਕੁਝ ਨਹੀਂ ਕੀਤਾ ਜਾ ਸਕਦਾ ਵੀਰੇ ਤੁਸੀਂ ਕਹਿੰਦੇ ਹੋ ਵੀ ਐਕਸ਼ਨ ਹੀ ਕਰ ਪਿਆਰ ਵਾਲੀਆਂ ਕਰਨੀ ਦਿੰਦਾ ਮੈਨੂੰ ਇਹ ਭਾਜੀ ਮੈਂ ਕੀ ਕਰਾਂ ਦੱਸੋ ਮੈਂ ਤਾਂ ਆਹ ਉਚਦਰ ਬਾਬੇ ਨਾਨਕ ਦਾ ਵੀ ਕਰਕੇ ਦੇਖੀ ਆ ਸ਼ਰੀਕ ਵੀ ਆਈ ਸੀ ਹਨਾ ਅਲੱਗ ਤਰ੍ਹਾਂ ਦਾ ਸਿਨੇਮਾ ਵੀ ਕਰਨ ਦੀ ਕੋਸ਼ਿਸ਼ ਕੀਤੀ ਆ ਹੁਣ ਮਧਾਨੀਆਂ ਆਉਣੀ ਆ ਹੁਣ ਦੇਖਦੇ ਤੁਸੀਂ ਕੀ ਪਿਆਰ ਦਿੰਦੇ ਹੋ ਹੁਣ ਐਕਸ਼ਨ ਤੁਸੀਂ ਕਹਿੰਦੇ ਹੋ ਨਹੀਂ ਯਾਰ ਤੇਰਾ ਐਕਸ਼ਨ ਹੀ ਸੂਤ ਆ ਮੈਂ ਗੱਲ ਫੇਰ ਹੋਈ ਲਾਓ ਧੰਨਵਾਦ ਜੀ ਮੈਂ ਹਰਿਆਣਾ ਤੋਂ ਮੈਂ ਹਰ ਇੰਟਰਵਿਊ ਬੋਲਦਾ ਹਾਂ ਕਿ ਹਰਿਆਣਾ ਪੰਜਾਬ ਇੱਕ ਮਾਕੇ ਦੋ ਬੇਟੇ ਕਰੋੜ ਬਦਲ ਕੇ ਲੇਟੇ

ਭਾਈ ਕੇ ਸਾਥ ਕੰਮ ਕਰਕੇ ਮਤਲਬ ਐਕਟਰ ਜਿਹੜਾ ਕੰਮ ਕਰਾਇਆ ਨਹੀਂ ਮੈਂ ਇਕੱਲੇ ਕਰਦਾ ਪਿਆ ਪਿਆਰ ਮੋਬਦ ਹੋਰ ਬੜ ਜਾਏਗਾ ਹਰਿਆਣਾ ਪੰਜਾਬ ਇਸ ਫਿਲਮ ਚ ਜਿਹੜਾ ਸਿੱਧੂ ਮੂਸੇ ਵਾਲਾ ਸਾਡਾ Song ਹੈ ਤੁਸੀਂ ਇੰਟਰਵਿਊ ਤੇ 2 ਦੇ ਵਿੱਚ ਵੀ ਸਿੱਧੂ ਬਾਈ ਦਾ ਗਾਣਾ ਲੈਣਾ ਚਾਹੁੰਦੇ ਸੀ ਪਹਿਲੀ ਚ ਤਾਂ ਹੈਗਾ ਸੀ ਪਰ 2 ਦੇ ਵਿੱਚ ਬਾਈ ਬਾਹਰ ਸੀਗਾ ਸੋ ਸਰਕਮਸਟੈਂਸਸ ਇਹ ਜੇ ਬਣੇ ਕਿ ਉਹ ਚੀਜ਼ ਪਾਣੀ ਨਹੀਂ ਪਾਈ ਸੋ ਹੁਣ ਕੀ ਹੈ ਕਿ ਸਾਨੂੰ ਸੀਗਾ ਕਿ ਯਾਰ ਜੇ ਹੁਣ ਬਾਈ ਹੁੰਦਾ ਇਸ ਦੁਨੀਆ ਤੇ ਜ਼ਰੂਰ ਗਾਣਾ ਲੈਂਦੇ ਤਾ ਫਿਰ ਇੱਕ ਅਜਿਹਾ ਡਾਲਰ ਹੀ ਚਲਾਉਨੇ ਆ ਤੇ ਨਾਲੇ ਬਾਈ ਨੂੰ ਟ੍ਰਿਬਿਊਟ ਦੇਨੇ ਆ ਪਹਿਲਾਂ ਸਾਡਾ ਇਰਾਦਾ ਇਹ ਵੀ ਸੀਗਾ ਕਿ ਅਸੀਂ 11 ਜੂਨ ਨੂੰ ਫਿਲਮ ਲੈ ਕੇ ਆਈਏ ਰਿਲੀਜ਼ ਕਰੀਏ ਬਾਈ ਦੇ ਜਨਮ ਦੇ ਨਾਲੇ ਤੇ ਫਿਰ ਕਈ ਵਾਰ 100 ਚੀਜ਼ਾਂ ਹੋ ਜਾਂਦੀਆਂ ਨੇ ਤਿਆਰ ਨਹੀਂ ਹੁੰਦੇ ਆ ਪ੍ਰਪੇਅਰ ਨਹੀਂ ਹੁੰਦੇ ਤੁਸੀਂ ਤਾਂ ਫਿਰ 13 ਜੂਨ ਨੂੰ ਨਹੀਂ ਸੀ 11 ਜੂਨ ਤੇ ਫਿਲਮ ਉਹਨਾਂ ਨੂੰ ਟ੍ਰਿਬਿਊਟ ਕਰਨੀ ਸੀਗੀ ਫਿਲਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਮਿਲਣਾ ਓਵਰਸਾਈਡ ਹਲੇ ਰਿਵੀਲ ਨਹੀਂ ਕਰ ਰਹੇ ਉਹ ਤੁਹਾਨੂੰ ਫਿਲਮ ਦੇ ਕਲਾਈਮੈਕਸ ਤੇ ਮਿਲੂਗਾ ਜੀ ਦੇ ਆ ਇੱਕ ਮੋਟੀਵੇਸ਼ਨਲ ਜਿਹਾ ਡਾਇਲੋਗ ਮੋਟੀਵੇਸ਼ਨਲ ਡਾਇਲੋਗ ਉਹ ਉਧਰੇ ਵਾਲਾ ਹੈਗਾ ਨਾ ਯਾਰ ਇਹਦੇ ਵਿੱਚ ਇਹ ਡਾਕੂਆਂ ਦਾ ਮੁੰਡਾ 3 ਦੇ ਵਿੱਚ ਸੋ ਕਹਿੰਦਾ ਕਿ ਉਹ ਚਿੱਟਾ ਵੇਚਣ ਵਾਲੇ ਨੂੰ ਫੜ ਲੈਂਦਾ ਤਾਂ ਜਦੋਂ ਆਉਂਦੇ ਨੇ ਉਹਨੂੰ ਫੜਨ ਪੁਲਿਸ ਵਾਲੇ ਤਾਂ ਉਹਨਾਂ ਨੂੰ ਕਹਿੰਦਾ ਕਿ ਸਭ ਤੁਸੀਂ ਇਹਨੂੰ ਜਾ ਕੇ ਬਾਹਰ ਛੱਡ ਦੋਗੇ ਕੱਲ ਨੂੰ ਤੁਹਾਡੇ ਜਵਾਕ ਵੀ ਇੰਨਾ ਹੀ ਯੂਨੀਵਰਸਿਟੀਆਂ ਇੰਨਾ ਕਾਲਜਾਂ 'ਚ ਪੜਨ ਆਉਣਗੇ ਕਈ ਵਾਰੀ ਇਹਨਾਂ ਨੂੰ ਹੱਤਾਂ ਦੇ ਪੂਰਾ ਕਿ ਖੋਲਣੀਆਂ ਪੈਂਦੀਆਂ ਨੇ ਥੋੜੇ ਬੱਚੇ ਵੀ ਇਸੇ ਚੁੰਗਲ 'ਚ ਫਸਣਗੇ ਜੇ ਤੁਸੀਂ ਇਹ ਚੀਜ਼ਾਂ ਕੰਟਰੋਲ ਨਾ ਕੀਤੀ। ਸਵੈਦਾਣੀ ਕੋ ਮੋਟੀਵੇਸ਼ਨਲ ਸਪੀਚ ਹੈ ਜੀ। ਇਹ ਜਦੋਂ ਤੁਸੀਂ ਫਿਲਮ ਦੇਖੋਗੇ ਉੱਚੀ ਮਜ਼ਾ ਆਊਗਾ ਕਿਉਂਕਿ ਪਿੱਛੇ ਮਿਊਜ਼ਿਕ ਟਾ ਟਾ ਆਂਡ ਛੁੰਡੀ ਹੋਊਗੀ ਬੇਰੀ। ਇਨ ਟਰਮਸ ਆਫ ਐਕਟਰ। ਭਾਈ ਮੈਂ ਪਾਣੀ ਪੀਉਂਗਾ ਜੀ। ਮੈਂ ਹੋਰ ਕੁਝ ਨਹੀਂ ਲੈਣਾ। ਇਹ ਲਾ ਕੇ ਕਰਕੇ ਦੋਏ ਸੀਗੇ। ਸਮਾਜ ਨੂੰ ਕੋਈ ਸਨੇਹਾ ਦੇ ਮੇਰਾ ਤਾਂ ਇਦਾਂ ਦਾ ਹੀ ਮਾਈਂਡ ਸੈਟ ਹੋ ਗਿਆ ਜੀ ਉਸ ਇੱਕ ਕਬੱਡੀ ਕੁਮੋਹਬਤ। ਉਹਦੇ ਵਿੱਚ ਵੀ ਇਹ ਹੀ ਸੀਗਾ ਕਿ ਜਿਹੜੀ ਕਬੱਡੀ ਆ ਉਹ ਸਟੀਰੋਇਡ ਦੀ ਗੇਮ ਨਹੀਂ ਉਹ ਜ਼ੋਰ ਦੀ ਗੇਮ ਹੈ। ਨਸ਼ੇ ਲੱਗੇ ਨਾ ਖੇਡੋ। ਕੋਈ ਬਾਬਰ ਵਧਾਉਣ ਵਾਲੀਆਂ ਜਿਹੜੀਆਂ ਦਵਾਈਆਂ ਹੁੰਦੀਆਂ ਨੇ ਉਹ ਲੈ ਕੇ ਨਾ ਖੇਡੋ ਜ਼ੋਰ ਨਾਲ ਖੇਡੋ ਇਹ ਜ਼ੋਰ ਦੀ ਗੱਲ ਸੀ ਪਹਿਲੀ ਤੋਂ ਹੀ ਮੈਸੇਜ ਦਿੱਤਾ ਸੀ ਹੋਰ ਕੋਈ ਸਟਾਰ ਠੀਕ ਸਜ ਕਬੀਰ ਦੁਹਾਨ ਹੈ ਜੀ ਬਾਣੀ ਸੰਧੂ ਹੈ ਇੱਕ ਕੁੜੀ ਸੌਚ ਕੰਮ ਕਰਦੀ ਆ ਉਹ ਵੀ ਚੰਗਾ ਲੀਡ ਚ ਆਉਂਦੀ ਆ ਦ੍ਰਿਸ਼ਟੀ ਤਲਵਾਰ ਉਹ ਹੈ ਕਵੀ ਸਿੰਘਾ ਮੁੰਡਾ ਬਹੁਤ ਸਾਰੀਆਂ ਫਿਲਮਾਂ 'ਚ ਤੁਸੀਂ ਦੇਖਿਆ ਹੋਊਗਾ ਸੋ ਇੱਕ ਕੈਨੇਡਾ ਤੋਂ ਨੇ ਆਰਟਿਸਟ ਜਿਹੜੇ ਕਿ ਹੁਣ ਪਿੱਛੇ ਜੇ ਨਾਨਕ ਜਹਾਜ਼ ਫਿਲਮ ਦੇ ਵਿੱਚ ਮੇਨ ਵਿਲਨ ਆਏ ਸੀ ਕਸਵਾਨਾ ਜੀ ਉਹ ਨੇ ਤੇ ਇੱਕ ਮੁੰਡਾ ਪਹਿਲਾਂ ਬਹੁਤ ਮਾਡਲਿੰਗ ਕਰਦਾ ਇਕੋ ਤਰ੍ਹਾਂ ਦੇ ਕੱਪੜੇ ਨਹੀਂ ਪਾਉਂਦੇ ਸਰ ਮੈਂ ਸੇਮ ਹੀ ਚੀਜ਼ਾਂ ਹੁੰਦੀਆਂ ਆਡੀ ਲਾਈਫ ਚ ਸੋ ਆਪਾਂ ਕੋਈ ਕਾਰ ਵੀ ਲੈ ਲਈ ਆਪਾਂ ਸਾਲ ਬਾਅਦ ਕਹਿੰਦੇ ਆ ਬਦਲ ਦਈਏ ਯਾਰ ਚਲਾ ਲਈ ਕੋਈ ਹੋਰ ਨਵੀਂ ਟਰਾਈ ਕਰਦੇ ਸੋ ਇਦਾਂ ਹੀ ਐਕਸ਼ਨ ਕਾਮੇਡੀ ਰੋਮਾਂਟਿਕੇ ਰੰਗ ਨੇ ਹਰ ਰੰਗ ਦੀ ਫਿਲਮ ਹੋਣੀ ਚਾਹੀਦੀ ਆ ਔਰ ਸਾਡੇ ਸੁਭਾਅ ਨੇ ਪੰਜਾਬੀਆਂ ਦੇ ਕਿ ਅਸੀਂ ਮਖੌਲੀ ਸੁਭਾਅ ਦੇ ਵੀ ਆ ਤੇ ਅਸੀਂ ਕਰਨ ਸੁਭਾਅ ਦੇ ਵੀ ਆ ਸਾਡੇ ਤਰੀਕੇ ਅਲੱਗ ਲੱਗ ਨੇ ਹਨਾ ਅਸੀਂ ਹੱਸਣਾ ਵੀ ਜਾਣਦੇ ਆ ਪਰ ਜੇ ਸਾਡੇ ਤੇ ਭੀੜ ਪੈਂਦੀ ਆ ਕੋਈ ਤਾਂ ਅਸੀਂ ਖੜਨਾ ਵੀ ਜਾਣਦੇ ਆ ਸੋ ਇਹ ਰੰਗ ਨੇ ਸੋ ਇਹ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਹੱਸਣਾ ਖੇਡਣਾ

और जिसने कहानी सुनी और पार्ट है, so, uh, मैंने हो है। भाई से मुलाकात तो तो कैसे so, आप जब देखोगे ट्रेलर आपने देखा टीजर आपने देखा में जाओगे तो और नई चीजें मिलेगी अजय का गाना भी खोलना सिद्धू भाई बजे होना आ गया वो आना अच्छा वो रिलीज करना है जी